ਅੱਜ ਕੇਂਦਰ ਸਰਕਾਰ ਨੇ 14 ਫਸਲਾਂ ਦੇ ਉੱਪਰ ਜਿਹੜੀ ਆ minimum support price MSP announce ਕੀਤੀ ਆ। ਝੋਨੇ ਦੇ ਉੱਪਰ 116-17 ਰੁਪਏ ਵਧਾਏ ਆ, ਜਿਹੜੇ ਬੜੇ ਘੱਟ ਨੇ, 6, 6.5% ਬਣਦਾ। ਜਿਹੜਾ ਇਹਨਾਂ ਦੇ ਆਪਦੇ ਵਾਅਦੇ ਸੀ, ਉਹਦੇ ਮੁਤਾਬਕ ਇਹ ਕਹਿੰਦੇ ਸੀ 2024 'ਚ ਤੁਹਾਡੀ ਆਮਦਨ ਦੁੱਗਣੀ ਕਰ ਦਾਂਗੇ। ਉਹਦੇ ਮੁਤਾਬਕ ਵੀ ਸਾਡਾ 2800 ਰੁਪਏ ਰੇਟ ਬਣਦਾ ਆਮਦਨ ਦੁੱਗਣੀ ਦੇ ਹਿਸਾਬ ਨਾਲ। ਜੇ C2 plus 50 ਦਾ ਗਿਣੀਏ ਤਾਂ ਸਾਡਾ 3000 ਰੁਪਏ ਤੋਂ ਉੱਪਰ ਜਿਹੜਾ ਝੋਨੇ ਦਾ ਰੇਟ ਬਣਦਾ। ਇਸ ਤਰ੍ਹਾਂ ਮੱਕੀ ਦਾ ਰੇਟ, ਉਹ ਵੀ ਇੰਨਾ 6, 6.5% ਵਧਾਇਆ, ਉਹ ਵੀ ਸਾਡਾ 2700-2800 ਰੁਪਏ ਬਣਦਾ। ਤੇ ਦੂਸਰੀਆਂ ਜਿਹੜੀਆਂ ਮੂੰਗੀ ਤੇ ਜਿਹੜੀਆਂ ਬਾਹਰੋਂ ਮੰਗਵਾਉਂਦੇ ਨੇ ਦਾਲਾਂ, ਉਹਨਾਂ ਦੇ ਰੇਟ ਵੀ ਬੜੇ ਘੱਟ ਵਧਾਏ ਗਏ ਨੇ। ਉਹ ਵੀ ਰੇਟ ਵਧਾਉਣੇ ਚਾਹੀਦੇ ਸੀ ਤਾਂ ਕਿ ਜਿਹੜਾ ਹਾਰਡ ਕੈਸ਼ ਦੇ ਕੇ ਅਸੀਂ ਬਾਹਰੋਂ ਸਮਾਨ ਮੰਗਵਾਉਂਦੇ ਆ, ਉਹ ਨਾ ਮੰਗਵਾਇਆ ਜਾਵੇ। ਇਸ ਤਰ੍ਹਾਂ ਜਿਹੜਾ ਅਸੀਂ ਚਾਹੁੰਦੇ ਸੀ, ਸਾਡੀ ਜਿਹੜੀ ਬਾਸਮਤੀ ਅਸੀਂ ਪੈਦਾ ਕਰਦੇ ਹਾਂ ਇੱਥੇ, ਜਿਹੜੀ ਸਾਡਾ ਪਾਣੀ ਵੀ ਬਚਾਉਂਦੀ ਆ, ਉਹਦਾ ਵੀ ਇਹਨਾਂ ਨੇ ਕੋਈ ਐਮਐਸਪੀ ਕੇਂਦਰ ਸਰਕਾਰ ਨੇ ਤੈਅ ਨਹੀਂ ਕੀਤੀ। ਅਸੀਂ ਇਹੀ ਬੇਨਤੀ ਕਰਾਂਗੇ ਵੀ ਫੌਰੀ ਤੌਰ ਤੇ ਜਿਹੜੀ ਉਹਦੀ ਵੀ ਐਮਐਸਪੀ ਜਿਹੜੀ ਆ ਬਾਸਮਤੀ ਦੀ ਵੀ ਤੈਅ ਕੀਤੀ ਜਾਵੇ ਤੇ ਇਹਨਾਂ ਦੇ ਰੇਟ ਤੇ ਵੀ ਹੋਰ ਗੌਰ ਕੀਤੀ ਜਾਵੇ। ਇਹ ਕਹਿੰਦੇ ਆ ਵੀ ਅਸੀਂ ਕਿਸਾਨਾਂ ਨੂੰ ਹੋਰ ਲਾਹਾ ਦੇਣਾ, ਕਿਸਾਨਾਂ ਨੂੰ ਕਰਜ਼ੇ ਚੋਂ ਕੱਢਣਾ। ਕਿਸਾਨ ਤਾਂ ਹੀ ਕਰਜ਼ੇ ਚੋਂ ਨਿਕਲੂਗਾ ਜੇ ਸਾਨੂੰ C2 plus 50% ਦੇ ਹਿਸਾਬ ਨਾਲ ਤੁਸੀਂ ਸਾਨੂੰ ਭਾਅ ਦੇਵੋਗੇ। ਪਰ ਇੱਕ ਨਾਕਾਮਯਾਬ ਹੋਈ ਆ ਸਰਕਾਰ। ਅਸੀਂ ਬੇਨਤੀ ਕਰਾਂਗੇ ਦੁਬਾਰਾ ਇਹ ਤੇ ਸੋਚਿਆ ਵਿਚਾਰਿਆ ਜਾਵੇ। ਧੰਨਵਾਦ ਜੀ।